ਇੱਕ ਸਿਕਸ ਆਡੀਓ ਟੇਪ ਇੱਕ ਬੜੇ ਸੀਨੀਅਰ ਆਈਪੀਐਸ ਆਫਸਰ ਦੀ ਇੱਕ ਔਰਤ ਨਾਲ ਗੱਲ ਕਰਦਿਆਂ ਦੀ ਪਬਲਿਕ ਡੋਮੇਨ ਚਾਈ ਕਾਫੀ ਹਹਾਕਾਰ ਮਚੀ ਸਾਰੇ ਸੋਸ਼ਲ ਮੀਡੀਆ ਪਲੈਟਫਾਰਮਸ ਉੱਤੇ ਔਰ ਉਸ ਤੋਂ ਬਾਅਦ ਉਮੀਦ ਇਹ ਕਰਦੇ ਸੀ ਸਾਰੇ ਕਿ ਸਰਕਾਰ ਜਿਹੜੀ ਆ ਇਸ ਦੀ ਸੂਓ ਮੋਟੋ ਕੌਗਨੀਸੈਂਸ ਲਵੇਗੀ ਆਪਣੇ ਆਪ ਹੀ ਔਰ ਉਸ ਆਫਸਰ ਨੂੰ ਲੋਕੇਟ ਕਰਕੇ ਉਹਦੇ ਖਿਲਾਫ ਬਣਦੀ ਜੋ ਜੈਨੂਇਨ ਕਾਨੂੰਨੀ ਕਾਰਵਾਈ ਆ ਘੱਟੋ ਘੱਟ ਕੋਈ ਪਨਿਸ਼ਮੈਂਟ ਕੋਈ ਉਹਦੀ ਚਾਰਜ ਸ਼ੀਟ ਕੋਈ ਉਹਦੀ ਪੁੱਛ ਪੜਤਾਲ ਕੁਝ ਨਹੀਂ ਹੋਇਆ ਥੋੜੇ ਕਿ ਦਿਨ ਠਹਿਰ ਕੇ ਇੱਕ ਸੈਕਿੰਡ ਸੈਕਸ ਆਡੀਓ ਟੇਪ ਫਿਰ ਹੋਰ ਆ ਜਾਂਦੀ ਉਹਦੇ ਚੋਂ ਕਹਿ ਰਿਹਾ ਵਾ ਕਿ ਐਂ ਜਾਪਦਾ ਜਿਵੇਂ ਕਿ ਉਹ ਵੀ ਆਪਾਂ ਕਿੱਥੇ ਮਿਲਾਂਗੇ ਕਿਸ ਤਰ੍ਹਾਂ ਕਰਨਾ ਵਾ ਤੇ ਤੂੰ ਐਂ ਕਰ ਘਰ ਜਾ ਕੇ ਫਟਾਫਟ ਯੂਨੀਫਾਰਮ ਉਤਾਰ ਕੇ ਤੇ ਆਪਣੀਆਂ ਪਿਕਚਰ ਫੋਟੋਆਂ ਤਸਵੀਰਾਂ ਪਾ ਬਲਕਿ ਗਰੁੱਪ ਦੇ ਵਿੱਚ ਪਾ ਦੇ ਮਤਲਬ ਕਿ ਪਹਿਲੀ ਵਾਲੀ ਆਡੀਓ ਦੇ ਵਿੱਚ ਸੀਗਾ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ ਤੇ ਜੋ ਵੀ ਕਰਨਾ ਹੈ ਔਰ ਸੈਕੰਡ ਵਿੱਚ ਆ ਰਿਹਾ ਸੀਗਾ ਕਿ ਇਹ ਜਿਹੜੀ ਤੁਸੀਂ ਫੋਟੋਆਂ ਪਾਉਣੀਆਂ ਆਪਣੀਆਂ ਇਹ ਫਟਾਫਟ ਜਾ ਕੇ ਕਰ ਯੂਨੀਫਾਰਮ ਉਤਾਰ ਕੇ ਗਰੁੱਪ ਵਿੱਚ ਸ਼ੇਅਰ ਕਰ। ਸੋ ਕੁਐਸਚਨ ਹੀ ਆ ਰਾਈਜ਼ ਹੁੰਦਾ ਕਿ ਕੀ ਯੂਨੀਫਾਰਮ ਵਿੱਚ ਆदमी ਜਿਨ੍ਹਾਂ ਨੇ ਸਾਡੇ ਲਾਅ ਐਂਡ ਆਰਡਰ ਦੀ ਨੂੰ ਅਫੋਲਡ ਕਰਨਾ ਵਾ ਜਿਨ੍ਹਾਂ ਨੇ ਲੋਕਾਂ ਦੀ ਹਿਫਾਜ਼ਤ ਕਰਨੀ ਆ ਜਿਨ੍ਹਾਂ ਨੇ ਔਰਤਾਂ ਦੀ ਹਿਫਾਜ਼ਤ ਕਰਨੀ ਆ ਪ੍ਰਾਈਮ ਪੋਜੀਸ਼ਨ ਤੇ ਪੋਸਟਿੰਗ ਤੇ ਬੈਠ ਕੇ ਕੀ ਉਹ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੀ ਹਰਕਤਾਂ ਕਰ ਸਕਦੇ ਨੇ ਵੈਸੇ ਤਾਂ ਆਪਾਂ ਨਾਰਮਲ ਕੋਈ ਵਿਅਕਤੀ ਘਰੇਲੂ ਆਦਮੀ ਆ ਆਪਾਂ ਉਹਦਾ ਵੀ ਟੋਲਰੇਟ ਨਹੀਂ ਕਰਦੇ ਪਰ ਇਹ ਤਾਂ ਆਦਮੀ ਉਹ ਨੇ ਜਿਹੜੇ ਪਾਵਰਫੁੱਲ ਪੋਜੀਸ਼ਨ 'ਚ ਬੈਠੇ ਨੇ ਜਿਨ੍ਹਾਂ ਨੇ ਦੂਸਰਿਆਂ ਨੂੰ ਇਨਸਾਫ ਦੇਣਾ ਵਾ ਤੇ ਜੇ ਆਪਾਂ ਦੂਸਰਿਆਂ ਨੂੰ ਇਨਸਾਫ ਦੇਣ ਦੀ ਬਜਾਏ ਆਪ ਹੀ ਸਮਾਜ ਵਿੱਚ ਗੰਦ ਫਲਾ ਰਹੇ ਆ ਤਾਂ ਫਿਰ ਉਹਦਾ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਨੂੰ ਕੇਜਰੀਵਾਲ ਜਿਹੜੇ ਕਹਿੰਦੇ ਸੀ ਤਾਂ ਇੱਕ ਅਲੱਗ ਟਾਈਪ ਪਾਰਟੀਆਂ ਅਸੀਂ ਤਾਂ ਬੜੇ ਕੱਟੜ ਇਮਾਨਦਾਰ ਆ ਅਸੀਂ ਤਾਂ ਦੇਸ਼ ਵਿੱਚ ਜੋ ਹੋ ਰਿਹਾ ਪੰਜਾਬ ਤੇ ਪੋਲਿਟਿਕਸ ਵਿੱਚ ਬਦਲਾਅ ਲੈ ਕੇ ਆਵਾਂਗੇ ਲੇਕਿਨ ਪਿਛਲੇ ਲਗਭਗ 7-8 ਦਿਨ ਤੋਂ ਸਰਾਸਰ ਚੁੱਪ ਬੈਠੇ ਚੁੱਪ ਤੱਕ ਹੀ ਬੈਣਾ ਸੀਗਾ ਮਤਲਬ ਕਿ ਉਲਟਾ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਪੁੱਛ ਰਹੇ ਸੀਗੇ ਸਵਾਲ ਕਰਦੇ ਸੀਗੇ ਕਿ ਕੌਣ ਹੈ ਆਫਸਰ ਕੀ ਕੀ ਆਫਸਰ ਕਮਿਸ਼ਨਰ ਪੁਲਿਸ ਲੁਧਿਆਣਾ ਹੈ ਸੁਪਨ ਸ਼ਰਮਾ ਕਿਉਂਕਿ ਉਹਦੇ ਪਹਿਲਾਂ ਵੀ ਕੰਟਰੋਵਰਸ਼ੀਅਲ ਰਿਕਾਰਡ ਹੈ ਪਿੱਛੇ ਜੇ ਹਾਈ ਕੋਰਟ ਨੇ ਉਹਨੂੰ ਇੱਕ ਐਨਡੀਪੀਐਸ ਕੇਸ ਵਿੱਚ 1 ਲੱਖ ਰੁਪਇਆ ਜੁਰਮਾਨਾ ਪਰਸਨਲ ਤਨਖਾਹ ਚ ਆਰਡਰ ਕੀਤਾ ਸੀਗਾ ਉਸ ਤੋਂ ਪਹਿਲਾਂ ਇੱਕ ਪੁਨੀਤ सूद ਇੱਕ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਸੀਗਾ ਆਦਮੀ ਹੁਸ਼ਾਰਪੁਰ ਦਾ ਰਹਿਣ ਵਾਲਾ ਇੱਕ ਕਮਿਸ਼ਨਰ ਜਲੰਧਰ ਸੀ ਦਾ ਆਫਸਰ ਇਹਨੂੰ ਹੁਸ਼ਾਰਪੁਰ ਦੇ ਬਾਹਰੋਂ ਫਗਵਾੜਾ ਰੋਡ ਤੋਂ ਚੱਕ ਕੇ ਤੇ ਐਨਡੀਪੀਐਸ ਕੇਸ ਵਿੱਚ ਇਨਵੋਲਵ ਕੀਤਾ ਗਿਆ 4 ਕਰੋੜ ਰੁਪਇਆ ਕੈਸ਼ ਉਹਨੂੰ ਕੋ ਰਿਕਵਰ ਹੁੰਦਾ 1 ਕਰੋੜ ਰੁਪਇਆ ਉਹ ਚੋਂ ਪੁਲਿਸ ਵਾਲਿਆਂ ਨੇ ਰੱਖ ਲਿਆ ਜਦੋਂ ਉਹਦੇ ਤੇ ਕੋਈ ਰਿਕਵਰੀ ਨਹੀਂ ਪਈ ਕਿਉਂਕਿ ਐਨਡੀਪੀਐਸ ਦਾ ਕੰਮ ਹੀ ਨਹੀਂ ਸੀਗਾ ਉਹ ਹਾਈ ਕੋਰਟ ਪਹੁੰਚਿਆ ਹਾਈ ਕੋਰਟ ਨੇ हाई कोर्ट पे जान के सरकार ने कबरार पे जान के कहता कि assi NDPS ਦਾ ਕੇਸ ਜਿਹੜਾ ਮਾਮਲਾ ਇਹ ਦੇ ਖਿਲਾਫ ਵਾਪਸ ਲੈ ਲਏ। ਮਤਲਬ ਅ NDPS ਕੋ ਛੋਟੇ ਮੋੜ ਦਾ ਧਾਰਾ ਨਹੀਂ ਉਹਨੂੰ 1.5-2 ਮਹੀਨੇ ਅੰਦਰ ਰੱਖਿਆ ਗਿਆ ਉਹਨੂੰ ਟੌਰਚਰ ਕੀਤਾ ਗਿਆ ਕੁੱਟਮਾਰ ਕੀਤੀ ਗਈ 1 ਕਰੋੜ ਰੁਪਿਆ ਦਾ ਖੋਲਿਆ। ਲੇਕਿਨ ਜੱਜ ਸਾਹਿਬ ਨੇ ਸ਼ਾਇਦ ਉਹਦਾ ਪੂਰਾ ਧਿਆਨ ਨਹੀਂ ਕੀਤਾ ਉਹ ਸੀਬੀਆਈ ਦੀ ਜਾਂਚ ਮੰਗ ਰਿਆ ਸੀ ਉਹ ਅੱਜ ਵੀ ਲਾਈਕ ਉਹ ਲੜ ਰਿਹਾ। ਇਸ ਤੋਂ ਪਹਿਲਾਂ ਵੀ ਜਦੋਂ ਇਹਨਾਂ ਦੀਆਂ ਪੋਜੀਸ਼ਨਾਂ ਸੀਗੀਆਂ ਜ਼ਿਲ੍ਹਿਆਂ 'ਚ ਉਹਦੇ ਬਹੁਤ ਸਾਰੀਆਂ ਕੰਪਲੇਂਨਸ ਆ ਕੋ ਫਰੀਦাবাদ ਦੇ ਕੁਝ ਇੱਕ ਫੈਮਿਲੀ ਸੀ ਉਹਨਾਂ ਤੋਂ ਵੀ ਐਕਸਟਰੈਸ਼ਨ ਦੀ ਕੰਪਲੇਨਟ ਚੱਲ ਰਹੀ ਆ। ਚਲੋ ਮੈਂ ਤਾਂ ਸਿਰਫ ਇਹ ਪੁੱਛ ਰਿਹਾ ਸੀਗਾ ਭਗਵੰਤਪਾਣੂ ਜਾਂ ਪੰਜਾਬ ਸਰਕਾਰ ਨੂੰ ਜਾਂ ਡੀਜੀਪੀ ਸਾਹਿਬ ਨੂੰ ਕਿ ਕੀ ਇਹ ਕਮਿਸ਼ਨਰ ਪੁਲਿਸ ਲੁਧਿਆਣਾ ਸੋਪਨ ਸ਼ਰਮਾ ਦੀ ਆਡੀਓ ਕੋਈ ਜਵਾਬ ਨਹੀਂ ਆਇਆ ਉਲਟਾ ਅੱਜ 7 April ਨੂੰ ਤੁਰੰਤ ਫਟਾਫਟ ਇੱਕ ਕੋਈ ਆਪਣਾ ਫਰੰਟਮੈਨ ਖੜਾ ਕੀਤਾ ਸਾਰੀ ਮੈਨੀਪੂਲੇਟਡ ਇੱਕ ਆਰਡਰ ਆ ਜੱਜ ਸਾਹਿਬ ਦਾ ਜੇਐਮਆਈਸੀ ਲੁਧਿਆਣਾ ਤੋਂ ਆਰਡਰ ਲੈ ਕੇ ਤੇਜ਼ੀ ਤੇਜ਼ੀ ਨਾਲ ਕੁਇਕਲੀ ਔਰ ਕੋਈ ਦਵਿੰਦਰ ਸਿੰਘ ਕਾਲਰਾ ਉਹ ਇਹਨਾਂ ਦਾ ਫਰੰਟਮੈਨ ਹੋਵੇਗਾ ਤੇ ਪਾਰਟੀ ਕਿਹਨੂੰ ਬਣਾਇਆ ਗਿਆ ਸਾਈਬਰ ਸੈੱਲ ਪੰਜਾਬ ਪੁਲਿਸ ਦਾ ਜਿਹੜਾ ਕ੍ਰਾਈਮ ਵਾਲਾ ਹੈਗਾ ਉਸ ਨੂੰ ਪਾਰਟੀ ਬਣਾ ਲਿਆ ਇੱਕ ਬਣਾ ਲਿਆ ਜੀ ਐਸ ਐਚਓ ਪੁਲਿਸ ਸਟੇਸ਼ਨ ਸਬਡਿਵੀਜ਼ਨ ਨੰਬਰ 4 ਅਗਰ ਕਮਿਸ਼ਨਰ ਹੈ ਤਾਂ ਉਹਦਾ ਉਹਦਾ ਹੀ ਉਹ ਐਸ ਐਚਓ ਹੋਵੇਗਾ ਤੇ ਫੇਸਬੁੱਕ ਤੇ ਮੈਟਾ ਟਵਿੱਟਰ ਵਗੈਰਾ ਇਹਨਾਂ ਨੂੰ ਪਾਰਟੀ ਬਣਾ ਕੇ ਤੇ ਇੱਕ ਐਕਸ ਪਾਰਟੀ ਜਿਹਨੂੰ ਕਹਿੰਦੇ ਨੇ ਕਿ ਇੱਕ ਤਰਫਾ ਆਰਡਰ ਲੈ ਲਿਆ ਗਿਆ ਔਰ ਜੱਜ ਸਾਹਿਬ ਨੇ ਆਪ ਹੀ ਬਿਨਾ ਕੋਈ ਉਸ ਆਡੀਓ ਦੀ ਫੋਰੈਂਸਿਕ ਜਾਂਚ ਕਰਾਏ ਕਿਸੇ ਲੈਬਾਰਟਰੀ ਚ ਨਹੀਂ ਭੇਜਿਆ ਕੋਈ ਉਹਨੂੰ ਤਸਦੀਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨੂੰ ਤੁਰੰਤ ਜਿਹੜਾ ਇਹਨਾਂ ਨੇ ਕਹਿਤਾ ਕਿ ਇਹ ਹੋ ਸਕਦਾ ਇਹ ਲਿਖਿਆ ਇਹਦੇ ਵਿੱਚ ਆਰਡਰ ਚ ਕਿ ਇਹ ਮੋਸਟ ਲਾਈਕਲੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਕਰਕੇ ਤਾਂ ਆਵਾਜ਼ ਜਿਹੜੀ ਆ ਉਹਦੇ ਨਾਲ ਮੈਚ ਕੀਤੀ ਗਈ ਹੈ ਆਪਣੇ ਆਪ ਕਿਆਫਾ ਲਾ ਕੇ ਜੱਜ ਸਾਹਿਬ ਨੇ ਇੱਕ ਆਰਡਰ ਪਾਸ ਕਰਤਾ ਕਿ ਜਿੱਥੇ-ਜਿੱਥੇ ਸੋਸ਼ਲ ਮੀਡੀਆ ਦੇ ਪਲੈਟਫਾਰਮਸ ਤੇ ਇਹ ਵੀਡੀਓ ਚੱਲ ਰਹੀ ਹੈ 35 36 ਲਿੰਕ ਸੀਗਾ ਉਹਦੇ ਮੇਰਾ ਵੀ ਇੱਕ ਫੇਸਬੁੱਕ ਦਾ ਲਿੰਕ ਸੀਗਾ ਕਿ ਇਹਨਾਂ ਤੋਂ ਇਮੀਡੀਏਟਲੀ ਰਿਮੂਵ ਕੀਤੀ ਜਾਵੇ ਔਰ ਸਾਰੇ ਉਥੋਂ ਅਗਰੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਸੀ ਫੇਕ ਸੀਗੀ ਜਿਵੇਂ ਕਿ ਸੈਲੀਬ੍ਰਿਟੀਜ਼ ਦੀ ਆਮ ਹੁੰਦੀਆਂ ਐਕਟਰਸ ਵਗੈਰਾ ਦੀਆਂ ਜਿਹੜੇ ਵੱਡੇ ਆਦਮੀ ਨੇ ਉਹਨਾਂ ਦੀਆਂ ਬਹੁਤ ਸਾਰੀਆਂ ਮੀਮਸ ਬਣਾਈਆਂ ਜਾਂਦੀਆਂ ਝੂਠੇ ਚਿਹਰੇ ਲਾਏ ਜਾਂਦੇ ਨੇ ਝੂਠੀਆਂ ਆਵਾਜ਼ਾਂ ਬਣਾਈਆਂ ਜਾਂਦੀਆਂ ਤੇ ਫਿਰ ਤੇ ਚਿੰਤਾ ਦੀ ਗੱਲ ਹੀ ਨਹੀਂ ਸੀ ਸਰ ਬਈ ਇਨਾ ਹੀ ਕਹਿਣਾ ਕਾਫੀ ਸੀ ਗਵਰਨਮੈਂਟ ਵੱਲੋਂ ਕਿ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ ਇਹ ਆਡੀਓ ਫੇਕ ਹੈ ਲੇਕਿਨ ਕਿਸੇ ਨੇ ਇਹ ਨਹੀਂ ਕਿਹਾ ਜੱਜ ਸਾਹਿਬ ਕੋਲ ਉਹ ਆਰਡਰ ਲੈ ਕੇ ਤੇ ਸਾਰੇ ਜਿਹਨੂੰ ਕਹਿੰਦੇ ਕਿ ਸੋਸ਼ਲ ਮੀਡੀਆ ਦੀ ਆਵਾਜ਼ ਨੂੰ ਗੈਂਗ ਕਰਦਾ ਮਤਲਬ ਇਹ ਤਾਂ ਗੱਲ ਹੋ ਗਈ ਕਿ ਉਲਟਾ ਚੋਰ कोतवाल को, को डांटे मतलब ਜੱਜ ਸਾਹਿਬ ਬੈਠੇ ਤਾਂ ਹੈ ਇਨਸਾਫ ਦੇਣ ਵਾਸਤੇ ਜਿਹੜੇ ਗੁਨਾਹਗਾਰ ਲੋਕ ਉਹਨਾਂ ਨੂੰ ਸਜ਼ਾ ਦੇਣੀ ਲੇਕਿਨ ਸਜ਼ਾ ਤਾਂ ਮਿਲ ਗਈ ਜਿਹੜੇ ਸੋਸ਼ਲ ਮੀਡੀਆ ਤੇ ਐਕਟੀਵਿਸਟ ਸੀਗੇ ਜਿਹੜੇ ਵਿਚਾਰੇ ਵਿਸਲ ਬਲੋਅਰ ਸੀਗੇ ਜਿਹੜੇ ਪੁੱਛਣਾ ਚਾਹੁੰਦੇ ਸੀ ਕਿ ਕੌਣ ਹੈ ਆਫਸਰ ਔਰ ਇਹਦੇ ਨਾਲ ਹੀ ਕਨੈਕਟਡ ਉਹਨਾਂ ਦਿਨਾਂ ਦੇ ਵਿੱਚ ਹੀ ਅਮਨਦੀਪ ਕੌਰ ਦਾ ਖੁਲਾਸਾ ਹੋ ਗਿਆ ਹੁਣ ਅਮਨਦੀਪ ਕੌਰ ਜਿਹੜੀ ਕਨਸਟੇਬਲ ਫੜੀ ਗਈ ਆ ਉਹਦੇ ਕੋਲੋਂ 17 ਗ੍ਰਾਮ ਹੈਰੋਇਨ ਮਿਲੀ ਆ ਬਰਾਮਦ ਹੋਈ ਆ لیکن ਉੱਥੇ ਉੱਥੇ انویسٹیگیشن ساری ਠੱਪ ਹੋ ਗਈ ਆ ਮੈਨੂੰ ਤਾਂ ਇਹ ਪਤਾ ਲੱਗਿਆ ਕਿ ਉੱਥੋਂ ਦੇ ایس ایس پی ਨੇ ਇੱਕ ਪੈਨ ਡرائیو ਭੇਜੀਆ پولیس ہیڈਕਵਰਟਰਸ ਚੰਡੀਗੜ੍ਹ ਉਸ ਪੈਨ ਡرائیو ਵਿੱਚ ਅਮਨਦੀਪ ਕੌਰ ਦੀ ਸਾਰੀਆਂ ਜਿੰਨੀਆਂ ਚੈਟਸ ਨੇ ਜਿੰਨੀਆਂ ਉਹਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਕਿਉਂਕਿ ਉਹ ਕਹਿ ਰਹੀ ਸੀ ਨਾਕੇ ਤੇ ਬੜੀ ਕਿ ਮੇਰੇ ਤਾਂ ਬੜੇ ਤਾਕਤਵਾਰ ਆਈਪੀਐਸ ਅਫਸਰ ਦੇ ਨਾਲ ਲਿੰਕ ਨੇ ਔਰ ਜਿਹੜੀ ਸੈਕੰਡ ਆਡੀਓ ਆਈ ਹੈ ਉਹਦੇ ਚ ਇਹ ਕਹਿੰਦਾ ਕਿ ਜਲਦੀ ਜਲਦੀ 유ਨੀਫਾਰਮ ਲਾ ਤੇ ਮੈਨੂੰ ਆਪਣੀਆਂ ਫੋਟੋਆਂ ਭੇਜ ਅਸ਼ਲੀਲ ਫੋਟੋਆਂ ਗਰੁੱਪ ਦੇ ਵਿੱਚ ਪਾ ਦੇ ਕਿਤੇ ਉਹ ਅਫਸਰ ਤੇ ਅਮਨਦੀਪ ਕੌਰ ਦੀਆਂ ਫੋਟੋਆਂ ਤਾਂ ਨਹੀਂ ਗਈਆਂ ਦੋ ਆਈਫੋਨ ਫੜੇ ਗਏ ਨੇ ਕਿਸੇ ਨੇ ਬਾਤ ਸੁਣਿਆ ਕਿ ਅਮਨਦੀਪ ਕੌਰ ਦੀ ਇਨਵੈਸਟੀਗੇਸ਼ਨ ਕਿੱਥੇ ਹੋਈ ਆ ਉੱਥੇ ਹੀ ਮਾਮਲੇ ਨੂੰ ਦਬਾ ਦਿੱਤਾ ਗਿਆ ਠੱਪ ਕਰ ਦਿੱਤਾ ਗਿਆ ਹੋ ਸਕਦਾ ਕਿ ਅਗਰ ਉਹ ਪੈਨ ਡਰਾਈਵ ਪਬਲਿਕ ਡੋਮੇਨ ਚ ਜਾਂਦੀ ਜਾਵੇ ਤਾਂ ਉਹਦੇ ਸਾਰੀਆਂ ਤਸਵੀਰਾਂ ਜਿਹੜੇ ਅਫਸਰਸ ਨੇ ਯੂਨੀਫਾਰਮ ਵਿੱਚ ਜਾਂ ਤਾਕਤਵਰ ਲੋਕ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਚੈਟਸ ਨੇ ਉਹ ਸਾਰੀ ਗੱਲਾਂ ਦਾ ਖੁਲਾਸਾ ਹੋ ਸਕਦਾ ਲੇਕਿਨ ਸਾਡੇ ਮੂੰਹ ਤੇ ਆਰਡਰ ਮਾਰਤਾ ਹੁਣ ਇਸ ਆਰਡਰ ਦਾ ਮਤਲਬ ਇਹ ਆ ਜੀ ਐਮ ਆਈ ਸੀ ਸਭ ਤੋਂ ਛੋਟੀ ਅਦਾਲਤ ਆ ਉਹਨਾਂ ਨੇ ਕਿਸੇ ਨੂੰ ਸਾਨੂੰ ਬੁਲਾ ਕੇ ਨਹੀਂ ਕਿਸੇ ਨੂੰ ਹੋਰ ਪਾਰਟੀ ਨਹੀਂ ਬਣਾਇਆ ਕਿਸੇ ਨੂੰ ਕੋਈ ਨੋਟਿਸ ਨਹੀਂ ਦਿੱਤਾ ਮੇਰੇ ਖਿਆਲ ਆਰਡਰ ਵੀ ਇੱਕ ਦਿਨ ਚ ਪ੍ਰਕ्योर ਕੀਤਾ ਗਿਆ ਇਮੀਡੀਏਟਲੀ ਇਹ ਮੈਲਫਾਈਡ ਇੰਟੈਂਸ਼ਨ ਦਾ ਆਰਡਰ ਨਜ਼ਰ ਆ ਰਿਹਾ ਸਾਨੂੰ ਅਸੀਂ ਹੁਣ ਦੋ ਕੰਮ ਕਰਾਂਗੇ ਇਸ ਆਰਡਰ ਨੂੰ ਅਸੀਂ ਹਾਈ ਕੋਰਟ ਵਿੱਚ ਚੈਲੰਜ ਕਰਨ ਜਾ ਹੀ ਰਹੇ ਹਾਂ ਇਕੱਲਾ ਮੈਂ ਨਹੀਂ ਚੈਲੰਜ ਕਰੂੰਗਾ ਬਹੁਤ ਸਾਰੇ ਜਿਹਨਾਂ ਦੇ ਪੋਰਟਲਸ ਤੋਂ ਇਹ ਵੀਡੀਓਜ਼ ਡਿਲੀਟ ਕੀਤੀਆਂ ਉਹਨਾਂ ਨੂੰ ਖਤਰਾ ਕਿ ਕਿਤੇ ਸਾਡੇ YouTube ਚੈਨਲਸ ਨਾ ਬੰਦ ਕਰਾ ਦਿੱਤੇ ਜਾਣ ਅਸੀਂ ਬਹੁਤ ਜਲਦ ਕਿਉਂਕਿ ਛੁੱਟੀਆਂ ਨੇ ਪੰਜਾਬ ਲੈਣਾ ਹਾਈ ਕੋਰਟ ਵਿੱਚ ਅਸੀਂ ਉੱਥੇ ਇਸ ਸਾਰੇ ਇੱਕ ਮੈਲੋਫਾਈਡੀ ਆਰਡਰ ਨੂੰ ਇੱਕ ਇਰੋਨੀਅਸ ਆਰਡਰ ਨੂੰ ਇੱਕ अबाउट ਵਾਟ ਕੈਨ ਆਈ ਸੇ ਇਟਸ ਟ੍ਰੈਵਸਿਟੀ ਆਫ ਜਸਟਿਸ ਟ੍ਰੈਵਸਿਟੀ ਆਫ ਜਸਟਿਸ ਇਨਸਾਫ ਨੂੰ ਤਰੂੜਿਆ ਮੋੜਿਆ ਰੋਲਿਆ ਗਿਆ ਵਾ ਔਰ ਕਿਸੇ ਦੇ ਪੱਖ ਵਿੱਚ ਕੀਤਾ ਗਿਆ ਵਾ ਇਹਦੇ ਵਿੱਚ ਇਹ ਮੋਟੀਵੇਟਿਡ ਜਿਹੜਾ ਆਰਡਰ ਇਹਨੂੰ ਅਸੀਂ ਹਾਈ ਕੋਰਟ ਵਿੱਚ ਸ਼ੋਰਟਲੀ ਚੈਲੰਜ ਕਰਨ ਜਾ ਰਹੇ ਹਾਂ ਔਰ ਮੈਨੂੰ ਪੂਰਨ ਆਸ ਹੈ ਕਿ ਐਂਦਾ ਤਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਦੀ ਆਵਾਜ਼ ਹੀ ਨਾ ਚੱਲਣ ਦੇ ਸਰਕਾਰ ਦੇ ਹੱਥ ਆ ਜੇ ਉਹ ਇੱਕ ਛੋਟਾ ਜਿਹਾ ਆਰਡਰ ਲਵੇ ਸਭ ਤੋਂ ਲੋਅਰਸਟ ਕੋਰਟ ਤੋਂ ਫੇਸਬੁਕ ਤੇ ਟਵਿੱਟਰ ਤੇ ਇੰਸਟਾਗ੍ਰਾਮ ਨੂੰ ਤੇ YouTube ਨੂੰ ਭੇਜਣ ਕਿ ਲਾਹੇਵੋ ਵੀਡੀਓਜ਼ ਐਂ ਤਾਂ ਫਿਰ ਕੋਈ ਸੱਚ ਕਦੀ ਲੋਕਾਂ ਦੇ ਪਬਲਿਕ ਡੋਮੇਨ ਵਿੱਚ ਨਾ ਆਵੇ ਇੱਕ ਤਾਂ ਅਸੀਂ ਹਾਈ ਕੋਰਟ ਵਿੱਚ ਚੈਲੰਜ ਕਰਾਂਗੇ ਆਰਡਰ ਨੂੰ ਇੱਕ ਚੀਫ ਜਸਟਿਸ ਆਫ ਪੰਜਾਬ ਰਿਆਨ ਹਾਈ ਕੋਰਟ ਨੂੰ ਕੰਪਲੇਨਟ ਲਿਖਣ ਲੱਗੇ ਆ ਜਿਨ੍ਹਾਂ ਦੇ ਟੀਵੀ ਚੈਨਲ ਤੋਂ ਰਿਮੂਵ ਕੀਤੀ ਗਈ ਆ ਕਿ ਇਹ ਜਿਹੜਾ ਆਰਡਰ ਆ ਇਹ ਮੈਲਫਾਈਟੀ ਆ ਇੰਟੈਂਸ਼ਨ ਨਾਲ ਗਲਤ ਹੋਇਆ ਵਾ ਕਾਲੇਜ ਕੀਤਾ ਗਿਆ ਵਾ ਕਿਸੇ ਨੂੰ ਲਾਹਾ ਦੇਣ ਦਾ ਫਾਇਦਾ ਕੀਤਾ ਕਿਸੇ ਨੂੰ ਪ੍ਰੋਟੈਕਟ ਕੀਤਾ ਗਿਆ ਕਿਸੇ ਨੂੰ ਸ਼ੀਲਡ ਕੀਤਾ ਗਿਆ ਇਹ ਦੋ ਕੰਮ ਅਸੀਂ ਸ਼ਾਰਟਲੀ ਕਰਨ ਜਾ ਰਹੇ ਹਾਂ ਪਰ ਇਹਦੇ ਤੋਂ ਅਗਲਾ ਦੁੱਖ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਸਾਰੀ ਆਪੋਜੀਸ਼ਨ ਚੁੱਪ ਬੈਠੀ ਹੈ ਉਹਦਾ ਛੋਟੀ ਛੋਟੀ ਗੱਲ ਦੇ ਉੱਤੇ ਕਿ ਬਿਜਲੀ ਨਹੀਂ ਆ ਰਹੀ ਸਕੂਲਾਂ ਵਿੱਚ ਟਾਇਲਟਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ ਉਹ ਵੀ ਗਲਤ ਹੈ ਵਸੇ ਅੱਜ ਪਤਾ ਲੱਗਿਆ ਕਿ ਇੱਕ ਫਰੀਦਕੋਟ ਦੇ ਡੀਸੀ ਨੇ ਹੁਕਮ ਪਾਸ ਕੀਤਾ ਕਿ ਜਿਹੜੇ 9ਵੀਂ ਤੋਂ ਲੈ ਕੇ 12ਵੀਂ ਜਮਾਤ ਦੇ ਬੱਚੇ ਨੇ ਉਹਨਾਂ ਦੇ 10-10 ਦੇ ਗਰੁੱਪਸ ਬਣਾਓ ਇੱਕ ਟੀਚਰ ਉਹਨਾਂ ਦੇ ਉੱਤੇ ਲਾਓ ਉਹ ਲਾਗੇ ਜਾ ਕੇ ਦੁਕਾਨਾਂ ਦੇ ਉੱਤੇ ਚੈਕਿੰਗ ਕਰਨਗੇ ਬਾਜ਼ਾਰਾਂ ਵਿੱਚ ਜਾ ਕੇ ਕਿ ਕਿਤੇ ਇਲੀਗਲ ਡਰੱਗਸ ਤਾਂ ਨਹੀਂ ਵਿੱਚ ਵਿਕ ਰਹੇ ਇੱਕਦਾਂ ਦਾ ਜੂਲ ਜਲੂਲ ਆਰਡਰ ਇਹਦਾ ਮੰਨ ਲਓ ਤੁਸੀਂ ਬੱਚਾ ਦੀ ਸਿੱਧੀ ਸਿੱਧੀ ਦੁਸ਼ਮਣੀ ਪਾਉਣ ਚੱਲਿਓ ਡਰੱਗ ਮਾਫੀਆ ਤੇ ਕਾਟਰ ਜਿਹੜਾ ਤਾਕਤਵਾਰਾ ਜਿਹੜਾ ਯੂਨੀਫਾਰਮ ਵਿੱਚ ਵੀ ਆ ਜਿਹੜਾ ਪੋਲਿਟਿਕਲ ਲੈਵਲ ਤੇ ਵੀ ਆ ਜਿਹੜਾ ਅਫਸਰਸ਼ਾਈਟ ਵਿੱਚ ਵੀ ਬੈਠਾ ਤੇ ਡਰੱਗ ਮਾਫੀਆ ਵੀ ਆ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਮੇਨਸਟ੍ਰੀਮ ਮੀਡੀਆ ਜਿਹੜਾ ਪੰਜਾਬ ਦਾ